ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ,
ਜ਼ਿਲ੍ਹਾ ਮੁਕਤਸਰ।
ਤਹਿਸੀਲ ਸ੍ਰੀ ਮੁਕਤਸਰ ਸਾਹਿਬ ਤੇ ਜ਼ਿਲ੍ਹਾ ਹੀ ਬਾਈ ਨੂੰ ਮੁਕਤਸਰ ਸਾਹਿਬ ਹੀ ਪੈਂਦਾ ਵਾ। ਇਸ ਘਰ ਤੋਂ ਆਪਣੀ ਦੂਜੀ ਵੀਡੀਓ ਆ। ਪਹਿਲਾਂ ਮੈਂ ਬਾਈ ਦੇ ਘਰ ਆਪਾਂ ਤਿੰਨ ਪਸ਼ੂਆਂ ਦੀ ਵੀਡੀਓ ਬਣਾਈ ਸੀਗੀ। ਅੱਜ ਫੇਰ ਬਾਈ ਦੇ ਘਰ ਤੋਂ ਇੱਕ ਐਚ ਐਫ ਨਸਲ ਦੀ ਬਹੁਤ ਚੰਗੀ ਵੱਛੀ ਦੀ ਵੀਡੀਓ ਆਪਾਂ ਬਣਾ ਰਹੇ ਆਂਗੇ। ਵੀਡੀਓ ਵਿੱਚ ਤਰੀਕ ਹੈਗੀ ਆ ਗਈ ਬਾਈ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਹੈ ਜੀ, ਦਿਨ ਐਤਵਾਰ ਦਾ ਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਜੋ ਵੀ ਹੁੰਦਾ ਵਾ ਮੇਰੇ ਦੇਖਣ ਚਾਹੁੰਦਾ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਵਾ, ਬਾਕੀ ਤੁਸੀਂ ਕੋਲ ਆ ਕੇ ਤਸੱਲੀ ਕਰਕੇ ਪਸ਼ੂ ਲੈਣਾ ਏ। ਤੁਸੀਂ ਪੈਸੇ ਲਾਉਣੇ ਆ, ਤਸੱਲੀ ਪਰਖ ਤੁਸੀਂ ਆਪਦੀ ਆ ਕੇ ਕਰਨੀ ਹੈਗੀ। ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ। ਤੇ ਉਹ ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈਟ ਬਾਰੇ। ਸਤਿ ਸ੍ਰੀ ਅਕਾਲ ਜੀ, ਨਾਮ ਦੱਸ ਦੇ ਗਈ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਮੇਰਾ ਸੁਖਦੇਵ ਸਿੰਘ ਹੈ ਜੀ।
ਠੀਕ ਆ, ਉਹਦੇ ਬਾਅਦ ਵੀਡੀਓ ਪਾਈ ਵਿਕ ਗਿਆ ਮਾਲ ਜੀ?
ਪਿੰਡ, ਹਾਂ ਹਾਂ ਵੇਖ ਗਿਆ ਵੀਰੇ।
ਠੀਕ ਹੈ ਜੀ, ਆਪਣਾ ਐਡਰੈਸ ਸਮਝਾ ਦਿਓ ਤੁਸੀਂ ਇੱਧਰਲੇ ਪਾਸੇ ਦਾ ਜੀ।
ਤੇ ਹਾਂ, ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ,
ਜੇ ਖਾਰੇ ਤੋਂ ਆਪਣੇ ਹਰੀਕੇ ਕਲਾਂ ਨੂੰ ਸੜਕ ਆਉਂਦੀ ਹੈ ਜਦੋਂ ਕੋਟਕਪੂਰੇ ਤੋਂ ਮੁਕਤਸਰ ਸਾਹਿਬ ਨੂੰ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਕੀ ਡਿਟੇਲ ਆ ਬਈ ਇਹ ਵੈੜ ਦੀ ਇੱਕ ਦੀ ਜੀ?
ਇਹ ਵਹਿੜ ਵੀਰੇ ਪਹਿਲਾ ਸੂਆ ਸੂਈ ਵੀ ਆ ਤੇ ਤੋਕੜ ਵਹਿੜ ਆ, ਦਸ ਕਿਲੋ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਦਸ ਕਿਲੋ।
ਕੰਡੇ ਮਾਰਮਾ ਠੀਕ, ਕੱਢ ਦੇ ਬਾਹਰ ਨੂੰ। ਦੋਸਤੋ, ਬਾਈ ਦੱਸਦਾ ਵਾ ਬਈ ਪਹਿਲਾ ਸੂਆ ਸੂਈ ਹੋਈ ਹੈਗੀ, ਦਸ ਕਿਲੋ ਦੁੱਧ ਇਹ ਥੱਲੇ ਕੰਡੇ ਮਾਰਮਾ ਵਾ, ਜਿਹੜਾ ਤੁਸੀਂ ਆ ਕੇ ਦੋ ਟਾਈਮ ਚੋਣਾ ਵਾ। ਬਾਈ ਦੇ ਘਰੇ ਦਸ ਕਿਲੋ ਆਗਾ। ਫਰੰਟ ਫਰੰਟ ਵੱਛੀ ਦਾ ਬਹੁਤ ਸੋਹਣਾ ਵਾ, ਫੇਸ ਕੁਆਲਿਟੀ ਬਹੁਤ ਚੰਗੀ ਆਗੀ। ਓਏ ਦਸ ਕਿਲੋ ਦੁੱਧ ਕੰਡੇ ਵਾਲਾ ਵਾ, ਫਿਕਸ ਹਵਾਨੇ ਦੀ ਆ। ਮੋੜ ਲਿਆ ਬਾਈ ਬਸ। ਦੋਸਤੋ, ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਤੇ ਚੁਤਾਲੀ ਕੁ ਮਿੰਟ ਦਾ ਵਾ। ਸ਼ਾਮ ਦੀ ਚਵਾਈ ਚ ਅਜੇ ਅੱਧਿਓਂ ਬਾਹਲਾ ਦਿਨ ਪਿਆ ਵਾ। ਥਣ ਹਵਾਂ ਦੇ ਜੱਜਮੈਂਟ ਤੁਸੀਂ ਉਸ ਹਿਸਾਬ ਨਾਲ ਕਰਨੀ ਆ ਕਿ ਵੀ ਸ਼ਾਮ ਦੀ ਚਵਾਈ ਦੇ ਵਿੱਚ ਅੱਧਾ ਦਿਨ ਪਿਆ ਜੇ, ਗਿਆਰਾਂ ਵੱਜ ਕੇ ਚੁਤਾਲੀ ਮਿੰਟ ਹੀ ਹੋਏ ਆ। ਫਿਟਿੰਗ ਵਾਲਾ ਹਵਾਨਾ ਵਾ, ਚਿੱਟਾ ਗੁਲਾਬੀ ਆ, ਸੋਹਣਾ ਥਾਣਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਦੇਖ ਥਣਾ ਸਾਈਜ਼ ਬਹੁਤ ਚੰਗਾ ਵਾ, ਨਾ ਵੱਡਾ ਤੇ ਨਾ ਛੋਟਾ ਵਾ। ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ, ਫੇਸ ਕੁਆਲਿਟੀ ਚੰਗੀ ਆ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ।
ਮੁੱਲ ਬਾਈ ਇਹਦਾ ਜੀ?
ਮੁੱਲ ਇਹਦਾ ਦੇਣ ਲੈਣੀ ਆ ਬਾਈ ਬੱਤੀ ਹਜ਼ਾਰ ਰੁਪਈਆ।
ਠੀਕ ਹੈ ਜੀ, ਵਿੱਚੋਂ ਕੀ ਮਾਣ ਤਾਣ ਛੋੜ ਛੱਪਾ
ਹਾਂ, ਮਾਨਤਾਨ ਜ਼ਰੂਰ ਕਰਾਂਗੇ ਬਾਈ, ਖੁੱਲਾ ਕਰ ਦਾਂਗੇ ਮਾਨਤਾਨ।
ਠੀਕ ਆ। ਲਓ ਜੀ ਦੋਸਤੋ, ਬੱਤੀ ਹਜ਼ਾਰ ਰੁਪਈਆ ਜਾਇਜ਼ ਹੀ ਡਿਮਾਂਡ ਆ ਬਾਈ ਦੀ। ਬਾਈਆਂ ਦਾ ਖੁੱਲਾ ਮਾਣ ਤਾਣ ਕਰ ਦਿਆਂਗੇ। ਜੇ ਸੇਵਾ ਕਰ ਲਓਗੇ ਤਾਂ ਕਰ ਲਓਗੇ, ਦੁੱਧ ਵੱਧ ਵੀ ਸਕਦੀ ਹੈ ਇਹ, ਕਿਉਂਕਿ ਪਹਿਲਾ ਸੂਆ ਵਾ। ਚੰਗਾ ਟੀਕਾ ਟੂਕਾ ਭਰਾ ਦਿਓਗੇ ਤੇ ਰਹਿ ਜਾਣਾ ਵਾ। ਇਹ ਕਿਹੜਾ ਕੋਈ ਫਰਾਕ ਵਾਲਾ ਕੀ ਵੀ ਰਹਿਣਾ ਨਹੀਂ ਇਹਨੇ। ਪਹਿਲਾ ਸੂਆ ਸੂਈ ਆ ਹਜੇ ਤਾਂ, ਦਸ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੇ ਥੱਲੇ। ਜੇ ਤੁਸੀਂ ਜਾ ਕੇ ਤੂੜੀ ਤੇ ਬੰਨ ਦਿਓਗੇ ਫਿਰ ਇਹਨੇ ਦਸ ਵੀ ਨਹੀਂ ਦੇਣਾ ਵਾ। ਬਾਕੀ ਤੁਹਾਡੀ ਸੇਵਾ ਸੰਭਾਲ ਗੌਰ ਤੇ ਆ। ਬੱਤੀ ਹਜ਼ਾਰ ਚੋਂ ਕੁਛ ਬਾਈ ਕਹਿੰਦਾ ਖੁੱਲਾ ਮਾਨਤਾਨ ਹੋ ਜਾਊਗਾ। ਜੇ ਅਸੀਂ ਵੀਰ ਭਰਾ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਵਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਜੇ ਗੱਭਣ ਪਸ਼ੂ ਆ ਤਾਂ ਚੇਪਾ ਕੱਢ ਕੇ ਲਿਜਾਓ ਆਪਦਾ, ਦੋ ਟਾਈਮ ਚੋ ਕੇ ਲਿਜਾਓ ਸੂਏ ਸਵਾਏ ਪਸ਼ੂ ਨੂੰ। ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਆ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।